ਇਹ ਕਹਿੰਦੇ ਚਾਚੂ ਤੇਰੇ ਵਾਂਗੂ ਪੱਗ ਬੰਨ੍ਹਿਆ ਕਰਾਂਗੇ, ਹਨਾ। ਮਸਟੈਂਗ ਕਰ ਲਈ ਰੈਡੀ ਤੇ ਆਪਾਂ ਜਾਣਾ ਹੁਣ, ਜ਼ਮੀਨਾਂ ਪੱਧਰ ਦੀ ਸੇਵਾ ਚੱਲ ਰਹੀ ਆ। ਓਕੇ। ਬਾਈ ਨੇ 500 ਰੁਪਇਆ ਦਿੱਤਾ ਯਾਰ, ਕਹਿੰਦਾ ਸੇਵਾ ਪਾਣੀ। ਧੰਨਵਾਦ ਭਰਾ। ਮਿੱਤਰੋ, ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਅੱਜ ਆਪਾਂ ਜਾਣਾ ਬਈ ਸੇਵਾ ਤੇ, ਜ਼ਮੀਨਾਂ ਪੱਧਰ ਕਰਾਉਣ ਵਾਸਤੇ, ਤੇ ਆਪਣੀ ਟੀਮ ਆਪਣੇ ਨਾਲ ਜਾਊਗੀ। ਤੇ ਰਾਤ ਆਪਾਂ ਤੇਲ ਕੱਢਤਾ ਸੀ ਇਹਦਾ, ਧਰਤਾ ਸੀ, ਜਮਾਂ ਤੋਕਾ ਤੋਕਾ ਨਿਕਲ ਗਿਆ। ਅੱਜ ਆਪਾਂ ਹੁਣ ਇਹਦਾ ਤੇਲ ਪਾ ਕੇ ਹੁਣ ਸਰਵਿਸ ਕਰਕੇ ਆਪਾਂ ਚੱਲੇ ਆ। ਡੀਜ਼ਲ ਫਿਲਟਰ ਆਪਾਂ ਰਾਤ ਹੀ ਚੇਂਜ ਕਰਤੇ ਸੀ, ਬਸ ਆਪਣਾ ਇੰਜਣ ਵਾਲਾ ਫਿਲਟਰ ਰਹਿ ਗਿਆ ਚੇਂਜ ਕਰਨਾ। ਇੱਧਰੋਂ ਮਝੇਲਾਂ ਦੇ ਵੀ ਆਪਾਂ ਨੇ ਜੂੜੇ ਰੱਖਤੇ। ਜੂੜੇ ਇਹ ਆਪਾਂ ਆਪਣੀ ਮਰਜ਼ੀ ਨਾਲ ਨਹੀਂ ਰੱਖੇ। ਇਹ ਕਹਿੰਦੇ ਚਾਚੂ ਤੇਰੇ ਵਾਂਗੂ ਪੱਗ ਬੰਨ੍ਹਿਆ ਕਰਾਂਗੇ, ਹਨਾ। ਇਹ ਕਹਿੰਦੇ ਚਾਚੂ ਤੇਰੇ ਵਾਂਗੂ ਪੱਗ ਬੰਨ੍ਹਣੀ ਆ। ਤੇ ਫਿਰ ਆਪਾਂ ਨੇ ਇਹਨੂੰ ਕਿਹਾ ਵੀ ਮੇਰੇ ਵਾਂਗੂ ਜੂੜਾ ਰੱਖ। ਇਹ ਵੀ ਅੰਦਰੋਂ ਉਦੋਂ ਬਾਅਦ ਵਾਲ ਕਟਾਉਣ ਨਹੀਂ ਗਏ, ਦੋਨਾਂ ਨੇ ਜੂੜੇ ਰੱਖ ਲਏ। ਉਹ ਵੀ ਕਹਿੰਦਾ ਮੈਂ ਪੱਗ ਬੰਨ੍ਹਣੀ ਆ ਤੇਰੇ ਵਾਂਗੂ, ਹਨਾ ਖੁਸ਼ੀ। ਵੈਨ ਆ ਗਈ, ਓਕੇ ਬਾਏ ਬਾਏ। ਅੱਜ ਫੇਰ ਆਪਾਂ ਮਸਟੈਂਗ ਕਰ ਲਈ ਰੈਡੀ ਤੇ ਆਪਾਂ ਜਾਣਾ ਹੁਣ, ਜ਼ਮੀਨਾਂ ਪੱਧਰ ਦੀ ਸੇਵਾ ਚੱਲ ਰਹੀ ਆ। ਪਹਿਲਾਂ ਆਪਾਂ ਲੰਗਰ ਲੈ ਕੇ ਗਏ, ਫਿਰ ਤੂੜੀ ਛੱਡ ਕੇ ਆਏ। ਹੁਣ ਆਪਣੀ ਮਸਟੈਂਗ ਦਾ ਤੀਜਾ ਗੇੜਾ ਤੇ ਚਾਚਾ ਜੀ ਪਹੁੰਚ ਗਿਆ ਸਵੇਰੇ ਸਵੇਰੇ। ਕਿਉਂ ਵੀ ਚਾਚਾ?
ਹਾਂ ਜੀ ਹਾਂ, ਚੱਲਦੇ ਆਂ ਜੀ, ਹੋਰ ਠੀਕ ਹੈ।
ਤੇ ਹਾਂ, ਤੇ ਬਾਕੀ ਆਪਣੀ ਟੀਮ 'ਚ ਬਈ ਹੋਰ ਵੀ ਟਰੈਕਟਰ ਨੇ, ਦੋ ਤਿੰਨ ਟਰੈਕਟਰ ਅੱਜ ਆਪਣੇ ਅੱਜ ਨਾਲ ਜਾਣਗੇ ਤੇ ਦੋ ਕੱਲ੍ਹ ਨੂੰ ਆਉਣਗੇ ਆਪਣੇ ਟਰੈਕਟਰ। ਬਾਕੀ ਹੋਰ ਵੀ ਟਰੈਕਟਰਾਂ ਨਾਲ ਗੱਲਬਾਤ ਕਰੀ ਹੋਈ ਆ, ਜਿਹੜੇ ਭਰਾ ਪਹੁੰਚਣਗੇ ਨਾ ਬਾਅਦ 'ਚ, ਸਾਰਿਆਂ ਨਾਲ ਕੰਟੈਕਟ ਹੋ ਰਿਹਾ, ਉੱਥੇ ਪਹੁੰਚ ਜਾਣਗੇ। ਤੇ ਮਨੀ ਹੋ ਗਿਆ, ਇੱਕ ਮੁੰਡਾ ਹੋਰ ਆ। ਤੇ ਬਾਕੀ ਜਾਣ ਦੀ ਡੀਜ਼ਲ, ਆਉਣ ਦੀ ਡੀਜ਼ਲ ਦੀ ਸੇਵਾ ਚਾਚੇ ਵੱਲੋਂ। ਪਹਿਲਾਂ ਵੀ ਜਿੰਨਾ ਵੀ ਤੇਲ ਆਪਣੀ ਮਸਟੈਂਗ ਨੇ ਬਈ ਲੰਗਰ 'ਚ ਖਾਧਾ, ਸਾਰੀ ਸੇਵਾ ਚਾਚਾ ਜੀ ਵੱਲੋਂ, ਸੁਖਜਿੰਦਰ ਸਿੰਘ ਸੈਕਟਰੀ ਸਾਹਿਬ ਸਾਡੇ ਪਿੰਡ ਦੇ, ਤੇ ਇਹਨਾਂ ਵੱਲੋਂ। ਤੇ ਬਾਕੀ ਬਈ ਸੇਵਾ ਸੇਵਾ ਹੀ ਹੁੰਦੀ ਹੈ, ਜਿਵੇਂ ਮਰਜ਼ੀ ਦੀ ਹੋਵੇ। ਕਿਉਂ ਚਾਚਾ?
ਹਾਂ ਜੀ ਹਾਂ।
ਜਿੰਨਾ ਕੁ ਤਿਲ ਫੁੱਲ ਬਈ ਸਾਰੇ ਕਰਿਆ ਕਰੋ।
ਸਹੀ ਗੱਲ। ਜਿਹਦਾ ਤਿਲ ਫੁੱਲ ਪੈਂਦਾ ਪਾਓ ਭਾਈ, ਜ਼ਰੂਰ ਪਾਓ।
ਤੇ ਹੁਣ ਅਸੀਂ ਚੱਲੇ ਬਈ ਜ਼ਮੀਨਾਂ ਪੱਧਰ ਕਰਾਉਣ, ਹਨਾ। ਮਿਲਦੇ ਆ ਫਿਰ ਬਈ, ਬਲੌਗ ਆ ਜਿਹੜਾ ਪੂਰਾ ਦੇਖਿਓ। ਠੀਕ ਆ, ਚੱਲੀਏ ਵੀ ਚਾਚਾ?
ਹਾਂ ਜੀ, ਹਾਂ ਜੀ, ਚਲੋ ਜੀ, ਚਲੋ।
ਮਿੱਤਰੋ, ਆਪਾਂ ਆ ਗਏ ਸੀ ਭਰਾਵਾਂ ਕੋਲੇ ਪਿੰਡ ਲੌਂਗੋਵਾਲ ਤੇ ਆਪਣੇ ਨਾਲ ਇਹ ਬਾਈ ਨੇ ਜਾਣਾ। ਤੇ ਆਹ ਕਰਾਹੇ ਆਪਾਂ ਟਰਾਲੀ ਸੱਟ ਲੈਣੇ ਇਹਦਾ ਟਰੈਕਟਰ, ਇੱਕ ਟਰਾਲੀ ਆਪਾਂ ਨੂੰ ਹੋਰ ਲਿਆਉਣੀ ਪੈਣੀ ਆ, ਪਾ ਕੇ ਟਰਾਲੀ 'ਚ ਲੱਦ ਲਾਂਗੇ। ਦੋ ਟਰਾਲੀਆਂ ਕਰਕੇ ਅੱਗੇ ਮਨੀ ਹੋਰੀ ਖੜੇ ਨੇ, ਇੱਕ ਟਰਾਲੀ ਉਹਦੇ ਮਗਰ ਪਾ ਦਾਂਗੇ, ਕਰਾਹਾ ਕੱਢ ਕੇ ਉਹਦਾ ਵੀ ਇਹ ਟਰਾਲੀ ਸੱਟ ਲਾਂਗੇ। ਹੋਰ ਠੀਕ ਆ ਭਰਾ?
ਵਧੀਆ ਵੀਰ, ਤੂੰ ਦੱਸ।
ਤੇ ਬਾਕੀ ਬੰਦੇ ਸਾਡੇ ਇੱਕ ਦੋ ਦਿਨ ਠਹਿਰ ਕੇ ਆਉਣਗੇ, ਉਹਨਾਂ ਨੂੰ ਹੋ ਗਿਆ ਸੀ ਕੰਮ। ਫਿਰ ਅਸੀਂ ਨੇ ਪਲਾਨ ਬਣਾ ਰੱਖਿਆ ਸੀ ਵੀ ਅੱਜੇ ਜਾਣਾ। ਬਾਈ ਕਹਿੰਦਾ ਚੱਲ ਤੂੰ ਆ ਜਾ, ਕਹਿੰਦਾ ਆਪਾਂ ਚੱਲਦੇ ਆ। ਕਾਹਨੂੰ ਕਹਿੰਦਾ ਨਾ ਕਰਨੀ ਆ ਫਿਰ ਅੱਜ, ਤਾਂ ਕਰਕੇ ਬਾਕੀ ਸਾਡੇ ਬੰਦੇ ਠਹਿਰ ਕੇ ਆਉਣਗੇ ਇੱਕ ਦੋ ਦਿਨ। ਮਿੱਤਰੋ, ਆਹ ਟਰੈਕਟਰ ਆਪਾਂ ਟਰਾਲੀ 'ਚ ਲੱਦ ਲੈਣਾ ਹੁਣ, ਉਹ 'ਚ ਆਪਾਂ ਲੱਦ ਲਏ ਕਰਾਹੇ, ਤੇ ਉਹ ਟਰਾਲੀ ਫਿਰ ਜ਼ਿਆਦਾ ਦੋਏ ਪਾ ਲਾਂਗੇ ਆਪਾਂ, ਨਹੀਂ ਮਨੀ ਵਾਲੇ ਮਗਰ ਪਾ ਲਾਂਗੇ, ਜੇ ਉਹਦਾ ਕਰਾਹਾ ਧੜਕਦਾ ਹੋਇਆ ਉਹ ਵੀ ਵਿੱਚ ਹੀ ਸੱਟ ਲਾਂਗੇ। ਆਪਣੇ ਦੋਵੇਂ ਟਰੈਕਟਰ ਰੈਡੀ ਨੇ। ਲੈ ਵੀ ਸੱਜਣੋ, ਆਪਣਾ ਟਰੈਕਟਰ ਹੋ ਗਿਆ ਲੱਦ। ਆਪਾਂ ਟਰਾਲੀ ਚੇਂਜ ਕਰ ਲਈ, ਇਹ ਚੋਂ ਕਰਾਹੇ ਉਹ 'ਚ ਕਰਤੇ ਫਿਰ ਕਨਵਰਟ ਯਾਰ। ਤੇ ਹੁਣ ਆਪਾਂ ਟਰੈਕਟਰ ਇਹ 'ਚ ਲੱਦ ਲਿਆ। Okay done. Okay.
ਚਲੋ ਆਪਾਂ ਕਰ ਲਿਆ ਹੁਣ ਪੱਕਾ ਕੰਮ ਜਮਾ। ਟਰਾਲੀ 'ਚ ਲੱਦ ਲਿਆ ਟਰੈਕਟਰ ਤੇ ਉਹ 'ਚ ਧਰ ਲਏ ਦੋ ਕਰਾਹੇ, ਇੱਕ ਮਨੀ ਵਾਲਾ ਧਰ ਲਾਂਗੇ, ਉਹਨੂੰ ਪਵਾ ਦਾਂਗੇ ਇੱਕ ਟਰਾਲੀ ਫਿਰ। ਪਿਆਰਿਓ, ਆਪਾਂ ਪਹੁੰਚ ਗਏ ਮਨੀ ਹੋਰਾਂ ਕੋਲ। ਓ ਕਿਵੇਂ ਸੰਧੂ? ਲੈ ਬਈ, ਉਹ ਕਰਾਹਾ ਹੁਣ ਇਹ 'ਚ ਜਾ ਕੇ ਸੁੱਟ ਦਾਂਗੇ ਤੇ ਫਿਰ ਇੱਕ ਟਰਾਲੀ ਉਹਨਾਂ ਨੂੰ ਪਵਾ ਦੇਣੇ, ਇੱਕ ਆਪਾਂ ਰੱਖ ਲੈਣੇ ਆ, ਇੱਕ ਇੱਕ ਟਰਾਲੀ ਹੋ ਜੂਗੀ। ਸਫ਼ਰ ਆ ਥੋੜਾ ਜਿਹਾ ਲੰਬਾ ਤਾਂ ਕਰਕੇ। ਬਸ ਇਹ ਲੈ, ਮੈਂ ਹੱਥ ਫੜਾ, ਇਹ ਲੈ, ਖੜ ਜਾ ਮੈਂ। ਲੋ ਜੀ, ਹੁਣ ਕਰਤੀਆਂ ਟਰਾਲੀਆਂ ਅੱਡੋ ਅੱਡ ਆਪਾਂ ਨੇ ਤੇ ਉਹ ਟਰਾਲੀ ਉਹ ਮਗਰ ਪਾ ਲੈਣੀ ਆ ਸੋਨਾਲੀਕਾ ਦੇ। ਸੱਜਣ ਪਿਆਰਿਓ, ਭੁੱਖ ਲੱਗੀ? ਭੁੱਖ ਲੱਗ ਗਈ। ਆਹਾ ਓਏ, ਮੈਂ ਉਹ ਆ ਤਾਂ ਹੀ ਤਾਂ ਚਾਰਜ ਹੁੰਦਾ ਹੁੰਦਾ, ਮੈਗਨੇਟ ਜਿਹਾ ਹੁੰਦਾ ਹੈਗਾ। ਆ ਯਾਰ, ਖਾਈਏ ਕੁਛ ਉੱਥੇ। ਉਹ ਤੇ ਬਰਗਰ ਵਾਲੀ ਹੈਗੀ ਦੁਕਾਨ ਜੀ। ਟਰਾਲੀ ਬਣਾ ਰਹੀਆਂ ਨੇ ਫੂਡ ਵਾਲੀ, ਆ ਜਾਓ। ਵੀ ਮਿੱਤਰੋ, ਆਪਾਂ ਮੋਗਾ ਟੱਪ ਕੇ ਸ਼ਾਹਕੋਟ ਪਹੁੰਚ ਗਏ ਤੇ ਆਪਾਂ ਅੱਜ ਚੱਲੇ ਆਂ ਬਈ ਗੋਪੀ ਕੋਲੇ, ਤੇ ਕਿਉਂਕਿ ਲੇਟ ਹੋ ਗਏ ਫਿਰ ਉੱਥੇ ਆਪਣੇ ਕੋਲ ਹਜੇ ਪੈਣ ਦਾ ਪ੍ਰਬੰਧ ਜਿਹਾ ਨਹੀਂ ਹੈਗਾ। ਆਪਾਂ ਅੱਜ ਕੁਝ ਪ੍ਰੋਗਰਾਮ ਵੀ ਸੀ ਉਹਨਾਂ ਕੋਲ, ਬਾਬੇ ਹੋਰਾਂ ਕੋਲ, ਗੋਪੀ ਹੋਰਾਂ ਕੋਲ। ਅੱਜ ਫਿਰ ਆਪਾਂ ਉੱਥੇ ਚੱਲੇ ਆਂ ਟਰੈਕਟਰ ਲੈ ਕੇ, ਸਵੇਰੇ ਨਿਕਲ ਜਾਂਗੇ ਆਪਾਂ ਬੰਨ ਤੇ, ਠੀਕ ਆ। ਤੇ ਪਰਸੋਂ ਨੂੰ ਉਹਨਾਂ ਕੋਲ ਪ੍ਰੋਗਰਾਮ ਵੀ ਧਾਰਮਿਕ ਜੀ, ਉਹਨੇ ਵੀ ਤੇਲ ਤੂਲ ਵਧਾ ਰੱਖਿਆ। ਓਕੇ ਓਕੇ, ਚੱਲ ਬਾਈ ਸੰਧੂਆ। ਕਾਹ 'ਚ ਪਾਉਣਾ ਵੀਰੇ? ਉੱਥੇ ਡੀਜ਼ਲ ਦੀ ਸੇਵਾ ਚੱਲ ਰਹੀ ਹੈ ਕੱਲੀ। ਓਕੇ ਵੀਰੇ, ਬਾਈ ਨੇ 500 ਰੁਪਇਆ ਦਿੱਤਾ ਯਾਰ, ਕਹਿੰਦਾ ਸੇਵਾ ਪਾਣੀ। ਧੰਨਵਾਦ ਭਰਾ। ਓਕੇ, ਠੀਕ ਹੈ ਵੀਰੇ।
ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਗੋਪੀ ਚੱਠੇ ਕੋਲੇ ਤੇ ਹੁਣ ਆਪਾਂ ਇੱਥੇ ਸਵੇਰੇ ਚੱਲ ਜਾਣਾ।